ਸਰ, ਇਕਾਲੋ ਪਿੰਡ ਦੇ ਵਿੱਚ ਜਿਹੜਾ ਟਿਊਬਵੈੱਲਾਂ ਦੇ ਵਿੱਚੋਂ ਕਲਰ ਦਾ ਪਾਣੀ ਆ ਰਿਹਾ ਹੈਗਾ, ਉਹਦਾ ਸਰ ਸੋਲਿਊਸ਼ਨ ਹੁਣ ਤੱਕ ਕੀ ਹੋਇਆ?
ਅ, ਦੇਖੋ, ਇਹ ਇਸ ਜਗ੍ਹਾ ਉੱਤੇ, ਇਸ ਪਿੰਡ ਦੇ ਵਿੱਚ ਪਹਿਲਾਂ ਇੱਕ ਮਠਾਰੂ ਕੈਮੀਕਲਸ ਨਾਮ ਦੀ ਕੰਮ ਜਿਹੜੀ ਫੈਕਟਰੀ ਸੀ, ਉਹ ਕੰਮ ਕਰਦੀ ਸੀ। ਉਸ ਫੈਕਟਰੀ ਵੱਲੋਂ ਅ, ਜਿਹੜਾ ਗਰਾਊਂਡ ਵਾਟਰ ਦੀ ਕੰਟੈਮੀਨੇਸ਼ਨ ਕੀਤੀ ਗਈ ਸੀ। ਉਸ ਕੰਟੈਮੀਨੇਸ਼ਨ ਤੋਂ ਜਦੋਂ ਰਿਪੋਰਟ ਆਈ, ਉਸ ਤੋਂ ਬਾਅਦ ਐਨ ਜੀ ਟੀ ਵਿੱਚ, ਮਾਨਯੋਗ ਐਨ ਜੀ ਟੀ ਦੇ ਵਿੱਚ ਵੀ ਇਹ ਕੇਸ ਗਿਆ ਸੀ ਔਰ ਉਹਦੇ ਵਿੱਚ ਐਨ ਜੀ ਟੀ ਜੀ ਵੱਲੋਂ ਕਾਫੀ ਐਡਵਰਸ ਆਰਡਰ ਜਿਹੜੇ ਸੀ ਉਹ ਕੀਤੇ ਗਏ ਸੀ ਔਰ ਉਹਦੇ ਵਿੱਚ ਕਾਫੀ ਅ, ਜਿਹੜਾ ਹੈ ਉਸ ਅ, ਜਗ੍ਹਾ 'ਤੇ ਜਿਹੜਾ ਗਰਾਊਂਡ ਵਾਟਰ ਕੰਟੈਮੀਨੇਟ ਹੋਇਆ ਹੈ, ਉਸ ਨੂੰ ਸਾਫ਼ ਕਰਾਉਣ ਲਈ ਬਾਇਓ ਰੈਮੀਡੀਏਸ਼ਨ ਕਰਨ ਦੇ ਵੀ ਹੁਕਮ ਕੀਤੇ ਗਏ ਸਨ। ਸੋ ਉਹਦੀ ਅਸੈਸਮੈਂਟ ਵਗੈਰਾ ਕੀਤੀ ਹੈ। ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਸਰਕਾਰ ਵੱਲੋਂ, ਕਿਉਂਕਿ ਉਹਦੀ ਲਾਇਬਿਲਿਟੀ ਜਿਹੜੀ ਹੈ ਉਹ ਗੌਰਮੈਂਟ ਦੀ ਬਣਾਈ ਗਈ ਸੀ ਨਾਲ, ਸੋ ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਸੁਪਰੀਮ ਕੋਰਟ 'ਚ ਐਨ ਜੀ ਟੀ ਦੇ ਆਰਡਰ ਦੇ ਅਗੇਂਸਟ ਗਈ ਹੋਈ ਹੈ। ਅ, ਸੋ ਇਸ ਕਰਕੇ ਅਜੇ ਮੈਟਰ ਸਬ ਜੁਡਿਸ ਹੋਣ ਕਰਕੇ ਇਹਦੇ ਵਿੱਚ ਅੱਗੇ ਕੋਈ ਕਾਰਵਾਈ ਨਹੀਂ ਹੋਈ। ਅ, ਜਿਹੜਾ ਕਿਸਾਨ ਦੀ ਤੁਸੀਂ ਗੱਲ ਕੀਤੀ ਹੈ, ਜਿਹੜੇ ਟਿਊਬਵੈੱਲ 'ਚੋਂ ਪਾਣੀ ਆ ਰਿਹਾ ਜਾਂ ਇਹੋ ਜਿਹੇ ਕੋਈ ਹੋਰ ਕਿਸਾਨ ਵੀ ਜਿਹੜੇ ਨੇ, ਉਹ ਸਾਨੂੰ ਐਪਲੀਕੇਸ਼ਨ ਦੇਣ, ਅਸੀਂ ਨੀਅਰੈਸਟ ਕੋਈ ਰਜਬਾਹਾ ਜਿਹੜਾ ਹੈ ਉਹਦੇ ਤੋਂ ਕੋਈ ਖਾਲ ਜਾਂ ਪਾਈਪਲਾਈਨ ਜਿਹੜੀ ਹੈ ਉਹਦੀ ਅਰੇਂਜਮੈਂਟ ਕਰਕੇ ਉਹਨਾਂ ਦਾ ਟੈਂਪਰੇਰੀਲੀ ਜਿਹੜਾ ਸੋਲੂਸ਼ਨ ਅਸੀਂ ਕਰ ਸਕਦੇ ਹਾਂ।
ਪਰ ਸਰ, ਮਾਮਲਾ ਜਿਹੜਾ ਕ੍ਰਿਟੀਕਲ ਹੈ ਕਿ ਇਸ ਤਰ੍ਹਾਂ ਧਰਤੀ ਹੇਠ ਪਾਣੀ ਪਾਇਆ ਜਾ ਸਕਦਾ ਹੈਗਾ, ਜਿਵੇਂ ਜਿਸ ਤਰ੍ਹਾਂ ਫੈਕਟਰੀ ਵੱਲੋਂ ਕੀਤਾ ਗਿਆ?
ਅ, ਨਹੀਂ, ਇਸ ਤਰ੍ਹਾਂ ਬਿਲਕੁਲ ਇਹਦੇ ਵਿੱਚ ਦੇਖੋ ਸੰਬੰਧਿਤ ਮਹਿਕਮਿਆਂ ਦੀ ਵੀ ਅ, ਜਿਹਨੂੰ ਕਹਾਂਗੇ ਕਿ ਉਹਨਾਂ ਦੇ ਵੀ ਵੱਲੋਂ ਵੀ ਲੈਕਸਿਟੀ ਰਹੀ ਆ ਕਿ ਕਿਸ ਤਰੀਕੇ ਨਾਲ ਜਿਹੜੀ ਇੱਕ ਫੈਕਟਰੀ ਹੈ ਉਹਨੂੰ ਗਰਾਊਂਡ ਵਾਟਰ ਦੇ ਵਿੱਚ ਬੋਰਵੈਲ ਕਰਕੇ ਅ, ਜਿਹੜਾ ਹੈ ਡਾਈ ਵਾਲਾ ਪਾਣੀ ਜਾਂ ਕੈਮੀਕਲ ਵਾਲਾ ਪਾਣੀ ਜਿਹੜਾ ਸੁੱਟਿਆ ਗਿਆ ਹੈ, ਉਹਦੇ ਵਿੱਚ ਲਾਇਬਿਲਿਟੀ ਜਿਹੜੀ ਹੈ ਸਿਰਫ ਫੈਕਟਰੀ ਮਾਲਕ ਦੀ ਨਹੀਂ, ਉਹਦੇ ਵਿੱਚ ਜਿਹੜੇ ਸੁਪਰਵਾਈਜ਼ਰੀ ਡਿਪਾਰਟਮੈਂਟਸ ਨੇ ਉਹਨਾਂ ਦੀ ਵੀ ਲਾਇਬਿਲਿਟੀ ਬਣਦੀ ਹੈ। ਸੋ ਸਾਰਾ ਇਹ ਆਲਰੇਡੀ ਮਸਲਾ ਜਿਹੜਾ ਹੈ ਮਾਨਯੋਗ ਐਨ ਜੀ ਟੀ ਦੇ ਧਿਆਨ ਵਿੱਚ ਸੀ, ਉਹਨਾਂ ਵੱਲੋਂ ਬੜੇ ਸਖਤ ਆਰਡਰ ਵੀ ਕੀਤੇ ਗਏ ਨੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਮਲਾ ਹੁਣ ਦੁਬਾਰਾ ਕੋਰਟ 'ਚ ਹੈ, ਕੀ ਉਹਦਾ ਖਰਚਾ ਆ ਰਿਹਾ ਕਿ ਪਾਣੀ ਸਾਫ਼ ਕਰਨਾ, ਤੁਹਾਨੂੰ ਟਰੀਟ ਕਰਨਾ ਤਾਂ ਬਹੁਤ ਮੁਸ਼ਕਲ ਹੈ।
ਇਹਦੇ ਇਹਦੇ ਵਿੱਚ ਐਨ ਜੀ ਟੀ ਵੱਲੋਂ ਨਾ ਅ, ਜਿਹੜਾ ਐਨਵਾਇਰਮੈਂਟਲ ਕੰਪਨਸੇਸ਼ਨ ਪਾਇਆ ਗਿਆ, ਉਹਦੀ ਰਿਕਵਰੀ ਕਰਨ ਦੇ ਆਰਡਰ ਵੀ ਕੀਤੇ ਗਏ ਸੀ। ਇਸ ਜਿਹੜੀ ਮਠਾਰੂ ਕੈਮੀਕਲ ਫੈਕਟਰੀ ਹੈ, ਇਹਦੇ sangrur ਦੇ ਵਿੱਚ ਐਸੈਟਸ ਨੇ, ਨੋਇਡਾ ਦੇ ਵਿੱਚ ਐਸੈਟਸ ਨੇ, ਕੋਈ ਲੁਧਿਆਣਾ ਦੇ ਵਿੱਚ ਵੀ ਐਸੈਟਸ ਨੇ, ਉਹ ਸਾਰਿਆਂ ਦੀ ਰਿਕਵਰੀ ਜਿਹੜਾ ਪ੍ਰੋਸੈਸ ਉਹ ਚਾਲੂ ਹੈ ਤਾਂ ਕਿ ਉਹਨਾਂ ਕੋਲ ਰਿਕਵਰ ਕਰਕੇ ਅਮਾਉਂਟ ਜਿਹੜੀ ਉਹ ਖਰਚੀ ਜਾ ਸਕੇ ਇਸ ਕੰਮ ਦੇ ਲਈ।
ਸਰ, ਹੁਣ ਕਿਸਾਨ ਨੂੰ ਨਹਿਰੀ ਪਾਣੀ ਮਿਲ ਸਕਦਾ ਜੀ ਅਗਰ ਅਪਲਾਈ?
ਜੇਕਰ ਨੀਅਰੈਸਟ ਕੋਈ ਰਜਬਾਹਾ ਜਾਂ ਡਿਸਟ੍ਰੀਬਿਊਟਰੀ ਹੈ ਤਾਂ ਮੇਰੇ ਕੋਲ ਅਪਲਾਈ ਕਰ ਲੈਣ, ਮੈਂ ਪ੍ਰਾਇਰਟੀ ਉੱਤੇ ਜਿਹੜਾ ਹੈ ਉਹਨਾਂ ਦਾ ਕੇਸ ਜਿਹੜਾ ਹੈ ਜਿਹੜਾ ਪ੍ਰੋਸੈਸ ਕਰਵਾ ਦਾਂਗਾ। ਕੋਈ ਨ- ਨੱਕਾ ਲੱਗਣ ਵਾਲਾ ਜਾਂ ਮੋਗਾ ਲੱਗਣ ਵਾਲਾ ਜਿਹੜਾ ਉਹ ਕਰਵਾ ਸਕਦਾ।
ਠੀਕ ਹੈ।
Thank you.